ਆਪਣੇ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਕੋਈ ਠੇਕੇਦਾਰ ਨੂੰ ਦਬਕੇ ਮਾਰ ਰਿਹਾ, ਕੋਈ ਕੁਛ ਕਰ ਰਿਹਾ, ਤਾਂ ਮੈਂ ਬੇਨਤੀ ਲਾਣਾ ਠੇਕੇਦਾਰ ਸਾਹਿਬ ਤੁਹਾਨੂੰ ਵੀ ਐ ਜੇ ਚੋਰ ਉਚੱਕਿਆਂ ਤੋਂ ਬਚਿਓ, ਕਿਉਂਕਿ ਇਹ ਪੈਸੇ ਖਾਣ ਵਾਲੇ ਚੋਰ ਉਚੱਕੇ ਨੇ। ਤੁਹਾਡੀ ਕਮੀਆਂ ਕੱਢ ਕੇ ਜਾਂ ਪ੍ਰਧਾਨਗੀ ਘੋਟ ਕੇ ਤੁਹਾਡੇ ਤੋਂ ਪੈਸੇ ਵਸੂਲ ਸਕਦੇ ਆ, ਤਾਂ ਇਹੋ ਜਿਹੇ ਚੋਰ ਉਚੱਕਿਆਂ ਤੋਂ ਬਚੋ, ਕਿਉਂਕਿ ਕੰਮ 'ਚ ਅਸੀਂ ਕੋਈ ਕਮੀ ਰਹਿਣ ਨਹੀਂ ਦੇਣੀ। ਜਿੱਥੇ ਸਾਨੂੰ ਤੁਹਾਡੇ ਕੰਮ 'ਚ ਕਮੀ ਲੱਗੀ, ਅਸੀਂ ਕੰਮ ਤੁਹਾਡਾ ਆਪ ਰੋਕ ਦੇਣਾ। ਪਰ ਜੇ ਕੋਈ ਇਹੋ ਜਿਹੇ ਬਲੈਕਮੇਲਰ ਆਉਂਦੇ ਆ ਤਾਂ ਫੜ ਕੇ ਇਹਨਾਂ ਦੇ ਜੁੱਤੀਆਂ ਮਾਰਿਓ, ਕੋਈ ਇਹਨਾਂ ਦਾ ਲਿਹਾਜ਼ ਨਹੀਂ ਕਰਨਾ। ਅਸੀਮ ਜੀ, ਜੇਈ ਸਾਹਿਬ ਕਿੱਥੇ ਨੇ ਸਾਡੇ? ਅਸੀਮ ਜੇਈ ਵੀ ਹੈਗਾ ਨੂੰ। ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ ਆਂਦਾ, ਲੋਕਾਂ ਵੱਲੋਂ ਨਕਾਰਿਆ ਹੋਇਆ ਜਾਂ ਕੋਈ ਹੋਰ ਆ ਕੇ ਧਮਕੀਆਂ ਦਿੰਦਾ ਜਾਂ ਬਲੈਕਮੇਲ ਕਰਦਾ, ਤਾਂ ਉਸ ਦਾ ਸਾਨੂੰ ਨਾਲ ਦੀ ਨਾਲ ਤੁਸੀਂ ਦੱਸਣਾ। ਅਸੀਂ ਕੋਈ ਵੀ ਬੰਦਾ ਨਕਾਰਿਆ ਹੋਇਆ ਲੋਕਾਂ ਵੱਲੋਂ ਜਾਂ ਕੋਈ ਵੀ ਥਰਡ ਪਰਸਨ ਆ ਕੇ ਤੁਹਾਨੂੰ ਬਲੈਕਮੇਲ ਕਰਦਾ ਜਾਂ ਕੁਝ ਕਰਦਾ ਜਾਂ ਠੇਕੇਦਾਰ ਨੂੰ ਧਮਕੀਆਂ ਦਿੰਦਾ, ਤਾਂ ਮੇਰੀ ਨੌਲੇਜ ਜਾਂ ਐਮਐਲਏ ਸਾਹਿਬ ਦੀ ਨੌਲੇਜ 'ਚ ਗੱਲ ਜ਼ਰੂਰ ਲੈ ਕੇ ਆਉਣੀ ਆ। ਐ ਜਿਹੇ ਟਚਪੁੰਜੀਆਂ ਤੋਂ ਬਚਣਾ।